ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ Nifty 50 ਦੇ ਕੱਲ੍ਹ ਦੇ Analysis ਬਾਰੇ, ਵੀਰਵਾਰ ਦੇ Analysis ਬਾਰੇ ਤੇ ਨਾਲ ਦੀ ਨਾਲ ਸੈਂਸੈਕਸ ਦੇ ਲੈਵਲ ਵੇਖਾਂਗੇ ਜੋ ਕਿ ਐਕਸਪਾਇਰੀ ਡੇ ਤੇ ਆਪਾਂ ਨੂੰ ਕੰਮ ਆ ਸਕਦੇ ਆ। ਸਭ ਤੋਂ ਪਹਿਲਾਂ ਆਪਾਂ Nifty 50 ਦੀ ਗੱਲ ਕਰਾਂਗੇ। Nifty 50 ਦੇ ਵਿੱਚ ਕੱਲ੍ਹ ਤੁਹਾਨੂੰ ਦੱਸਿਆ ਸੀ ਕਿ ਬਾਏ ਦਾ ਡਿਪ ਮਾਰਕੀਟ ਰਹੇਗੀ, ਡਿਪ ਆਵੇਗੀ ਤਾਂ ਆਪਾਂ ਬਾਏ ਕਰਾਂਗੇ। ਡਿਪ ਥੋੜ੍ਹੀ ਜਿਹੀ ਵੱਡੀ ਆਵੇਗੀ ਤਾਂ ਉੱਤੇ ਦਾ ਮੂਵ ਫਾਸਟ ਆਵੇਗਾ, ਡਿਪ ਛੋਟੀ ਆਵੇਗੀ ਤਾਂ ਮੂਵ ਉੱਤੇ ਦਾ ਸਲੋ ਆਵੇਗਾ ਤੇ ਆਪਾਂ ਨੂੰ ਟ੍ਰੇਡ ਹੋਲਡ ਕਰਨ ਦੇ ਵਿੱਚ ਮੁਸ਼ਕਲ ਹੋਵੇਗੀ, ਜੋ ਕਿ ਆਪਾਂ ਨੂੰ ਅੱਜ ਵੇਖਣ ਨੂੰ ਵੀ ਮਿਲਿਆ 2-2:30 ਵਜੇ ਦੇ ਆਸ-ਪਾਸ। ਬਾਅਦ ਦੇ ਵਿੱਚ ਮੂਵਮੈਂਟ ਵੇਖਣ ਨੂੰ ਮਿਲਿਆ, ਪਹਿਲਾਂ ਬਹੁਤ ਸਲੋ ਸੀ ਮੂਵਮੈਂਟ, ਜੋ ਕਿ ਆਪਾਂ ਨੂੰ ਪਤਾ ਹੀ ਸੀ ਕਿ ਆਉਣਾ ਇਸੇ ਤਰ੍ਹਾਂ ਹੀ ਆ, ਕਿਉਂਕਿ ਉੱਤੇ SL ਨਹੀਂ ਹੈਗੇ ਸੀ। ਆਪਾਂ ਉਮੀਦ ਕਰ ਰਹੇ ਸੀ ਕਿ 570 ਤੱਕ ਜੇ ਡਿਪ ਆਉਂਦੀ ਹੈ ਤਾਂ ਫਿਰ ਬਹੁਤ ਸ਼ਾਨਦਾਰ ਮੂਵ ਵੇਖਣ ਨੂੰ ਮਿਲਣਾ ਸੀ, ਪਰ ਜਿਹੜੀ ਡਿਪ ਹੈ ਉਹ 652 ਲੈਵਲ ਤੁਹਾਨੂੰ ਸ਼ੇਅਰ ਕੀਤਾ ਗਿਆ ਸੀ ਟੈਲੀਗ੍ਰਾਮ 'ਤੇ, ਉੱਥੋਂ ਤੱਕ ਵੇਖਣ ਨੂੰ ਮਿਲੀ। ਪਰ ਉੱਥੋਂ ਜੋ ਜ਼ਬਰਦਸਤ ਮੂਵ ਆਪਾਂ ਨੂੰ ਵੇਖਣ ਨੂੰ ਮਿਲਿਆ, ਚਾਹੇ ਸਲੋ ਆਇਆ ਪਰ ਵਨ ਸਾਈਡਡ ਮੂਵ ਆਪਾਂ ਨੂੰ ਵੇਖਣ ਨੂੰ ਮਿਲਿਆ ਅਪ ਸਾਈਡ ਨੂੰ। ਅਤੇ ਆਪਾਂ ਕੱਲ੍ਹ ਡਿਸਕਸ ਕੀਤਾ ਸੀ ਕਿ ਨੈਕਸਟ 2 ਦਿਨ ਆਪਾਂ ਆਪਣਾ ਵਿਊ ਬੁਲਿਸ਼ ਰਹੂਗਾ, ਠੀਕ ਹੈ। ਉੱਤੇ ਆਪਾਂ 25,807 ਨੂੰ ਟਾਰਗੇਟ ਕਰਨਾ ਸੀ, ਜੋ ਕਿ ਆਪਣਾ ਅੱਜ ਅਚੀਵ ਹੋ ਗਿਆ। ਅਗਲਾ ਟਾਰਗੇਟ ਆਪਣਾ 25,888 ਹੈ, ਜੋ ਕਿ ਵੀਕਲੀ ਓਪਨਿੰਗ ਹੈ, ਠੀਕ ਹੈ। ਅਤੇ ਇਹ ਆਪਣੇ ਲਈ ਹੁਣ ਨੈਕਸਟ ਰੈਜ਼ਿਸਟੈਂਸ ਰਹੇਗਾ। ਉਸ ਤੋਂ ਬਾਅਦ ਆਪਣਾ ਨੈਕਸਟ ਰੈਜ਼ਿਸਟੈਂਸ ਰਹੇਗਾ 25,953, ਠੀਕ ਹੈ, ਜਿਹੜਾ ਕਿ ਨੈਕਸਟ ਗੈਪ ਏਰੀਆ ਹੈ। 25,888 ਤੋਂ ਲੈ ਕੇ 25,953 ਇਹ ਸਾਰਾ ਗੈਪ ਏਰੀਆ ਹੀ ਆ। ਇੱਥੇ ਡੇ ਟਾਈਮ ਫਰੇਮ ਦੀ ਓਪਨਿੰਗ ਥੋੜ੍ਹੀ ਜਿਹੀ ਉੱਤੇ ਹੈ, ਪਰ ਵੀਕਲੀ ਦੀ ਥੋੜ੍ਹੀ ਜਿਹੀ ਥੱਲੇ ਆ, ਠੀਕ ਹੈ। ਇਹ ਥੋੜ੍ਹੀ ਜਿਹੀ ਆਪਾਂ ਉੱਤੇ ਵੀ ਮਾਰਕ ਕਰ ਸਕਦੇ ਹਾਂ। ਚਾਹੀਏ ਤਾਂ ਆਪਾਂ ਇਸ ਲੈਵਲ ਨੂੰ 888 ਦੀ ਬਜਾਏ ਆਪਾਂ ਇਸ ਜਗ੍ਹਾ 'ਤੇ ਵੀ ਲਗਾ ਸਕਦੇ ਹਾਂ ਡੇ ਦੇ ਹਿਸਾਬ ਨਾਲ, ਜੋ ਕਿ 906 ਬਣ ਜਾਵੇਗਾ, ਠੀਕ ਹੈ। 906 ਆਪਣਾ ਸਟਰੋਂਗ ਰੈਜ਼ਿਸਟੈਂਸ, ਇਸ ਨੂੰ ਆਪਾਂ ਨੈਕਸਟ ਟਾਰਗੇਟ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਸਟਰਕਚਰ ਡਾਊਨ ਸਾਈਡ ਦਾ ਸ਼ਿਫਟ ਨਹੀਂ ਹੁੰਦਾ ਤਾਂ। ਫਿਲਹਾਲ ਆਪਾਂ ਮੰਨ ਕੇ ਚੱਲਾਂਗੇ ਕੱਲ੍ਹ ਦਾ ਦਿਨ ਬੁਲਿਸ਼ ਰਹਿ ਸਕਦਾ ਹੈ, ਠੀਕ ਹੈ। ਅਤੇ ਹੁਣ ਆਪਾਂ ਛੋਟੇ ਟਾਈਮ ਫਰੇਮ 'ਤੇ ਚੱਲਾਂਗੇ, ਕਿੱਥੋਂ ਆਪਾਂ ਨੂੰ ਵਧੀਆ ਬਾਇੰਗ ਵੇਖਣ ਨੂੰ ਮਿਲੂਗੀ ਅਤੇ ਕਿੱਥੋਂ ਆਪਾਂ ਨੂੰ ਵਧੀਆ ਸੈਟਅਪ ਵੇਖਣ ਨੂੰ ਮਿਲੂਗਾ। 15 ਮਿੰਟ 'ਤੇ ਚੱਲਦੇ ਹਾਂ। ਤਾਂ 15 ਮਿੰਟ 'ਤੇ ਦੇਖੀਏ ਤਾਂ ਅੱਜ ਆਪਾਂ ਤੁਹਾਡੇ ਨਾਲ ਮਾਰਨਿੰਗ ਦੇ ਵਿੱਚ ਆਹ ਲੈਵਲ ਸ਼ੇਅਰ ਕੀਤਾ ਸੀ ਅਤੇ ਜੋ ਆਪਣੀ ਟਾਈਮ ਸਾਈਕਲ ਵਾਲੀ ਟ੍ਰੇਡ ਸੀ ਉਹ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਨਹੀਂ ਕਰਾਂਗਾ ਜੇ ਇੱਥੋਂ ਤੱਕ ਡਿਪ ਨਹੀਂ ਆਉਂਦੀ ਤਾਂ। ਟਾਈਮ ਆਪਣਾ 9:45 'ਤੇ ਸੀ। ਜੋ ਕੱਲ੍ਹ ਨੂੰ ਆਪਣਾ ਟਾਈਮ ਆਵੇਗਾ ਉੱਥੇ ਆਪਾਂ ਦੇਖਾਂਗੇ, ਜੇ ਕੋਈ ਟ੍ਰੇਡ ਬਣਦੀ ਹੈ ਤਾਂ ਉੱਥੇ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ ਟਾਈਮ ਸਾਈਕਲ ਵਾਲੀ। ਵੈਸੇ ਆਪਣੀ ਟ੍ਰੇਡ ਤਾਂ ਚਲੋ ਵਧੀਆ ਹੋ ਹੀ ਗਈ ਸੀ, ਟਾਈਮ ਸਾਈਕਲ ਵਾਲੀ ਬਣੇ ਜਾਂ ਨਾ ਬਣੇ। ਅਤੇ ਹੁਣ ਆਪਾਂ ਨੈਕਸਟ ਟਾਈਮ ਇੱਕ ਵਾਰੀ ਦੇਖ ਲੈਂਦੇ ਹਾਂ ਕਿ ਕਿੰਨੇ ਵਜੇ ਆਉਂਦਾ ਆ, ਉਸ ਤੋਂ ਬਾਅਦ ਆਪਾਂ ਫਿਰ ਅੱਗੇ ਕੰਟੀਨਿਊ ਕਰਦੇ ਹਾਂ। ਅੱਜ ਜਿਹੜਾ ਟਾਈਮ ਸੀ ਆਪਣਾ ਉਹ 9:45 'ਤੇ ਸੀ, ਉਹਦੇ ਆਸ-ਪਾਸ ਹੀ ਲੋ ਬਣਿਆ। ਤਾਂ ਅਗਲਾ ਟਾਈਮ ਆਪਣਾ ਜਿਹੜਾ ਆਵੇਗਾ ਉਹ ਆਵੇਗਾ ਕੱਲ੍ਹ ਨੂੰ 2:15 ਦੇ ਆਸ-ਪਾਸ ਤੱਕ, ਠੀਕ ਹੈ, ਮਤਲਬ ਕਿ ਆਲਮੋਸਟ ਲਾਸਟ 'ਤੇ ਆਵੇਗਾ। ਅਤੇ ਹੁਣ ਆਪਾਂ ਲਈ ਜਿਹੜੇ ਇੰਪੋਰਟੈਂਟ ਲੈਵਲ ਆ, ਜਿਹੜਾ 807 ਵਾਲਾ ਲੈਵਲ ਆ, ਇਹਦੇ ਤੋਂ ਦੇਖੋ ਕਿ ਜੇ ਤਾਂ ਕਲੋਜ਼ਿੰਗ ਥੱਲੇ ਹੋਈ ਹੁੰਦੀ ਤਾਂ ਆਪਾਂ ਉਮੀਦ ਕਰ ਸਕਦੇ ਸੀਗੇ ਕੱਲ੍ਹ ਨੂੰ ਲੋ ਸਵੀਪ ਹੋ ਕੇ ਮਾਰਕੀਟ ਉੱਤੇ ਜਾ ਸਕਦੀ ਹੈ, ਠੀਕ ਹੈ। ਪਰ ਕਲੋਜ਼ਿੰਗ ਉੱਤੇ ਹੋਈ ਹੈ ਤਾਂ ਕਿਤੇ ਨਾ ਕਿਤੇ ਇਹ ਗੈਪ ਆਪਾਂ ਫਿਲ ਮੰਨ ਕੇ ਚੱਲਾਂਗੇ। ਵੈਸੇ ਗੈਪ ਦੋਨਾਂ ਸਾਈਡ ਨੂੰ ਫਿਲ ਹੁੰਦਾ ਆ, ਠੀਕ ਹੈ, ਉਹਦੇ ਵਿੱਚ ਕੋਈ ਡਾਊਟ ਨਹੀਂਗਾ, ਪਰ ਕੀ ਹੈ ਕਿ ਇਹ ਗੈਪ ਤੋਂ ਉੱਤੇ ਅਜੇ ਕਲੋਜ਼ ਹੋਇਆ। ਫਿਲਹਾਲ ਆਪਾਂ ਡਾਊਨ ਸਾਈਡ ਦਾ ਅਜੇ ਵਿਊ ਨਹੀਂ ਰੱਖ ਰਹੇ, ਇਸ ਕਰਕੇ ਥੱਲੇ ਨੂੰ ਫਿਲ ਹੋਣ ਦੀ ਮੈਂ ਉਮੀਦ ਅਜੇ ਨਹੀਂ ਕਰਾਂਗਾ। ਜੇ ਇਸ ਨੇ ਥੱਲੇ ਨੂੰ ਫਿਲ ਹੋਣਾ ਸੀ ਤਾਂ ਅੱਜ ਹੀ ਇੱਥੋਂ ਰੈਜ਼ਿਸਟੈਂਸ ਇਸ ਨੂੰ ਲੈ ਲੈਣਾ ਚਾਹੀਦਾ ਸੀ। ਅੱਜ ਜਿਹੜੀ ਉੱਤੇ ਇਹਦੇ ਲਿਕੁਇਡਿਟੀ ਬਚੀ 840 ਵਾਲੀ, ਉਹ ਅਜੇ ਹਿੱਟ ਨਹੀਂ ਹੋਈ। ਤਾਂ ਕੱਲ੍ਹ ਲਈ ਹੁਣ ਆਪਣੇ ਲਈ ਜਿਹੜਾ 652 ਵਾਲਾ ਸਪੋਰਟ ਆ, ਇਹਨੂੰ ਆਪਾਂ ਕੱਟ ਕੇ ਡੇ ਲੋ ਕਰ ਦੇਵਾਂਗੇ। ਇਹ ਆਪਣਾ ਡੇ ਲੋ ਅੱਜ ਦਾ 645, ਠੀਕ ਹੈ। ਇਸ ਨੂੰ ਆਪਾਂ ਇਸ ਜਗ੍ਹਾ 'ਤੇ ਵੀ ਲਗਾ ਸਕਦੇ ਹਾਂ 629। ਹੁਣ ਇਹ ਵੀ ਕੰਮ ਕਰ ਜਾਵੇਗਾ 630। ਫਿਊਚਰ ਦੇ ਵਿੱਚ ਜਦੋਂ ਮਾਰਕੀਟ ਇੱਥੇ ਆਵੇਗੀ ਤਾਂ ਇਹਦਾ ਫੇਕ ਬ੍ਰੇਕਡਾਊਨ ਇਸ ਤਰ੍ਹਾਂ ਕਰ ਸਕਦੀ ਹੈ, ਠੀਕ ਹੈ। ਇਹ ਲੈਵਲ ਆਪਾਂ ਇੱਥੇ ਲਗਾ ਸਕਦੇ ਹਾਂ ਫਿਲਹਾਲ, ਠੀਕ ਹੈ। 630 ਲਗਾ ਸਕਦੇ ਹਾਂ, ਚਾਹੇ 630 'ਤੇ ਰੱਖ ਲਓ, ਚਾਹੇ ਤੁਸੀਂ ਅੱਜ ਦਾ ਡੇ ਲੋ ਰੱਖ ਲਓ, ਕੋਈ ਫਰਕ ਨਹੀਂ ਪੈਂਦਾ, ਦੋਨੋਂ ਦੇ ਵਿੱਚ ਜ਼ਿਆਦਾ ਡਿਫਰੈਂਸ ਨਹੀਂਗਾ, ਠੀਕ ਹੈ। ਅੱਜ ਦਾ 645 ਹੈ, ਚਲੋ ਅੱਜ ਵਾਲਾ ਲੈਵਲ ਹੀ ਆਪਾਂ ਲੋ ਹੀ ਰੱਖ ਲੈਂਦੇ ਹਾਂ। ਉਸ ਤੋਂ ਇਲਾਵਾ ਜਿਹੜੇ ਅੱਜ ਦੇ ਦਿਨ, ਕੱਲ੍ਹ ਦੇ ਦਿਨ ਦਾ ਹਾਈ ਸੀ 664, ਇਹਦਾ ਬ੍ਰੇਕ ਆਊਟ ਹੋ ਚੁੱਕਿਆ। ਤੇ ਇੱਥੇ ਇੱਕ ਦੇਖੋ ਕਿ ਇਸਨੇ ਮਾਰਕੀਟ ਨੇ ਬਣਾਈ ਹੈ ਸਵਿੰਗ ਲੋ, ਠੀਕ ਹੈ। ਆ ਦੇਖੋ ਧਿਆਨ ਨਾਲ ਸਵਿੰਗ ਲੋ। ਹੁਣ ਇੱਥੋਂ ਮਾਰਕੀਟ ਜੇ ਡਾਊਨ ਸਾਈਡ ਆਉਂਦੀ ਆ ਤਾਂ ਇੱਥੇ 5 ਮਿੰਟ 'ਤੇ ਆਪਾਂ ਦੇਖਾਂਗੇ ਇਸ ਸਵਿੰਗ ਲੋ ਦਾ ਫੇਲਡ ਬ੍ਰੇਕ ਡਾਊਨ ਵਾਲੀਆਂ ਕੰਡੀਸ਼ਨਾਂ ਬਣਦੀਆਂ, ਜਿਹੜੀ ਕਿ 50-50 ਚਾਂਸ ਹੁੰਦੇ ਆ ਟ੍ਰੇਡ ਪਾਸ ਹੋਣ ਦੇ, 50-50 ਚਾਂਸ ਹੁੰਦੇ ਆ ਟ੍ਰੇਡ ਫੇਲਡ ਹੋਣ ਦੇ। ਉਹ ਸੈਟਅਪ ਬਣੇਗਾ ਤਾਂ ਆਪਾਂ ਇੱਕ ਵਾਰੀ ਅਪਸਾਈਡ ਫੇਰ ਇਸ ਹਾਈ ਨੂੰ ਟਾਰਗੇਟ ਕਰ ਸਕਦੇ ਹਾਂ। ਵੈਸੇ ਮੈਂ ਉਮੀਦ ਕਰਾਂਗਾ ਕਿ ਮਾਰਕੀਟ ਥੋੜ੍ਹੀ ਜਿਹੀ ਜ਼ਿਆਦਾ ਥੱਲੇ ਆਵੇ ਤਾਂ ਜੋ ਆਪਣਾ ਜਿਹੜਾ ਟ੍ਰੇਡ ਆਪਾਂ ਨੂੰ ਵਧੀਆ ਮਿਲੇ, ਜੋ ਕਿ ਇਸ ਲੈਵਲ 'ਤੇ ਜਿਹੜਾ ਕਿ ਤੁਹਾਨੂੰ ਅੱਜ ਦੱਸਿਆ ਸੀ ਟੈਲੀਗ੍ਰਾਮ 'ਤੇ 730 ਦੇ ਆਸ-ਪਾਸ, ਠੀਕ ਹੈ। 730, 730 ਕਿਉਂ ਆ? ਕਿਉਂਕਿ ਪਹਿਲੀ ਵਾਰੀ ਮਾਰਕੀਟ ਇੱਥੋਂ ਡਿੱਗੀ, ਉਸ ਤੋਂ ਬਾਅਦ ਆ ਫੇਕ ਮੂਵ ਉੱਤੇ ਗਿਆ, ਫਿਰ ਡਿੱਗੀ, ਫਿਰ ਅੱਜ ਉੱਤੇ ਗਿਆ, ਫਿਰ ਫੇਕ ਮੂਵ, ਫਿਰ ਥੱਲੇ ਡਿੱਗੀ, ਠੀਕ ਹੈ। ਤੇ ਚੌਥੀ ਵਾਰੀ ਬਾਅਦ 'ਚ ਬ੍ਰੇਕ ਆਊਟ ਹੋਇਆ। ਤਾਂ ਆਪਾਂ ਉਮੀਦ ਕਰਾਂਗੇ ਕਿ ਇਸ ਨੂੰ ਰੀਟੈਸਟ ਹੋਵੇ, ਮਤਲਬ ਕਿ ਜਿਹੜੀ ਬੈਸਟ ਟ੍ਰੇਡ ਬਣੇਗੀ ਉਹ ਬਣੇਗੀ ਆਪਣੀ 730 ਕੋਲੋਂ, ਠੀਕ ਹੈ। ਸਪੋਰਟ ਹੁਣ ਆਪਣੇ ਕੋਲੇ ਆ ਜਿਹੜੀ ਵੇਖਿਆ, ਇਹ ਮੇਨ ਸਪੋਰਟ ਆਪਾਂ ਮੰਨ ਕੇ ਚੱਲ ਸਕਦੇ ਹਾਂ, ਮਤਲਬ ਕਿ 730 ਲਾਗੇ ਆਉਂਦੀ ਆ ਤਾਂ ਆਪਾਂ ਕੈਂਡਲ ਬਣਨ ਤੋਂ ਬਿਨਾਂ ਵੀ ਇੱਕ ਵਾਰੀ ਰਿਸਕ ਲੈ ਸਕਦੇ ਹਾਂ ਇਸ ਦੇ ਥੱਲੇ ਐਸਐਲ ਲਗਾ ਕੇ, ਕਿਉਂਕਿ ਜੇ ਇਸ ਦੇ ਥੱਲੇ ਜਾਂਦੀ ਆ ਤਾਂ ਫਿਰ ਤਾਂ ਰਿਵਰਸ ਹੋਣ ਦੇ ਚਾਂਸ ਵੀ ਬਣ ਜਾਣਗੇ, ਕਿਉਂਕਿ ਇੱਕ ਸਵਿੰਗ ਲੋ ਉੱਤੇ ਹੀ ਹੈਗਾ, ਠੀਕ ਆ। ਤੇ ਕੱਲ੍ਹ ਲਈ ਬੈਸਟ ਵਿਊ ਇਹੀ ਆ। ਰਿਸਕੀ ਟ੍ਰੇਡ ਜਿਹੜੀ ਬਣੂਗੀ ਉਹ ਇੱਥੋਂ ਬਣੂਗੀ, ਸੇਫ ਟ੍ਰੇਡ ਥੋੜ੍ਹੀ ਜਿਹੀ ਸੇਫ, ਠੀਕ ਹੈ, ਜ਼ਿਆਦਾ ਸੇਫ ਤਾਂ ਨਹੀਂ ਹੋਣ ਰਹੂਗੀ ਕਿਉਂਕਿ 2-3 ਦਿਨ ਆਲਰੇਡੀ ਬਾਏ ਦਾ ਡਿਪ ਹੋ ਚੁੱਕਿਆ ਹੈ, ਪਰ ਫਿਰ ਵੀ ਉਹ ਆਪਾਂ 25,730 ਦੇ ਆਸ-ਪਾਸ ਉਮੀਦ ਕਰ ਸਕਦੇ ਹਾਂ, ਠੀਕ ਹੈ। ਤੇ ਜੇ ਮੰਨ ਲਓ ਕਿ ਮਾਰਕੀਟ ਇੱਥੋਂ ਆਪਣਾ ਐਸਐਲ ਹਿੱਟ ਹੁੰਦਾ ਤਾਂ ਫਿਰ ਆਪਾਂ ਉਸ ਤੋਂ ਬਾਅਦ ਆ ਨੈਕਸਟ ਪਲੈਨਿੰਗ ਕਰਾਂਗੇ। 730 ਵਾਲਾ ਲੈਵਲ ਯਾਦ ਰੱਖਿਓ। ਬਾਕੀ ਜਿਹੜਾ ਇੰਪੋਰਟੈਂਟ ਸਪੋਰਟ ਹੁਣ ਇਹੀ ਹੈ ਜਿਹੜਾ ਡੇ ਲੋ ਆ, ਇਹਦੀ ਜੇ ਲਿਕੁਇਡਿਟੀ ਕਿਤੇ ਬਾਈ ਚਾਂਸ ਮਿਲ ਜਾਂਦੀ ਹੈ ਫਿਰ ਤਾਂ ਉੱਤੇ ਦਾ ਕਾਫੀ ਸ਼ਾਨਦਾਰ ਮੂਵ ਆਵੇਗਾ, ਠੀਕ ਹੈ। ਪਰ ਇੱਥੋਂ ਮਤਲਬ ਕਿ ਰੈਜ਼ਿਸਟੈਂਸ ਤੋਂ ਥੋੜ੍ਹਾ ਜਿਹਾ ਉੱਤੇ ਕਲੋਜ਼ਿੰਗ ਹੋਈ, ਇਸ ਕਰਕੇ ਉਮੀਦ ਮੈਂ ਨਹੀਂ ਕਰ ਰਿਹਾ ਕਿ ਹੁਣ ਇੱਥੋਂ ਤੱਕ ਆਵੇਗੀ। ਬਾਕੀ ਮਾਰਕੀਟ ਹੈ, ਕੁਝ ਵੀ ਕਰ ਸਕਦੀ ਹੈ, ਠੀਕ ਹੈ। ਇਸ ਚੀਜ਼ ਦਾ ਧਿਆਨ ਰੱਖਣਾ ਕਿਉਂਕਿ ਜਿਹੜੇ ਪ੍ਰੀਮੀਅਮ ਹੈ ਉਹਨਾਂ ਦੇ ਵਿੱਚ ਬਹੁਤ ਸਾਰੇ ਗੈਪ ਅਜੇ ਵੀ ਹੈਗੇ ਆ।
ਬਾਕੀ ਇਸ ਸਾਈਡ ਤੇ ਹੁਣ ਆਪਣੇ ਕੋਲੇ ਥੋੜ੍ਹੇ ਜਿਹੇ ਐਸਐਲ ਆਪਾਂ ਨੂੰ ਮਿਲ ਗਏ, ਕਿਉਂਕਿ ਆਹ ਗੈਪ ਪੂਰਾ ਫਿਲ ਹੋ ਗਿਆ। ਆਹ ਦੇਖੋ ਕਿ ਇੱਥੇ ਸਟਾਪ ਲੋਸ, ਇੱਥੇ ਸਟਾਪ ਲੋਸ ਤੇ ਆਹ ਸਟਾਪ ਲੋਸ, ਆਹ ਸਾਰੇ ਸਟਾਪ ਲੋਸ ਮਿਲ ਗਏ, ਠੀਕ ਹੈ। ਤੇ ਇਸ ਕਰਕੇ ਉਮੀਦ ਕਰਾਂਗੇ ਇਸ ਲੈਵਲ ਦੀ ਜਾਂ ਇਸ ਲੈਵਲ ਦੀ, ਤੇ ਇਹ ਆਪਣੇ ਲਈ ਸਪੋਰਟ ਦਾ ਕੰਮ ਕਰੇਗਾ। ਇਹ ਵੀ ਤੁਸੀਂ ਮਾਰਕ ਕਰਨਾ ਤਾਂ ਕਰ ਸਕਦੇ ਹੋ, ਜਿਹੜਾ ਕਿ ਅੱਜ ਥੱਲੇ ਨੂੰ ਇੱਕ ਵਾਰੀ ਇਸਨੇ ਸਾਰੇ, ਮਤਲਬ ਕਿ ਪਹਿਲਾਂ ਜਿਹੜੇ ਲੋਕ ਬਾਏ ਕੀਤਾ ਸੀ ਉਹਨਾਂ ਨੂੰ ਕੱਢ ਕੇ ਫਿਰ ਇੱਕ ਮੂਵ ਆਪਾਂ ਨੂੰ ਸ਼ਾਨਦਾਰ ਵੇਖਣ ਨੂੰ ਮਿਲ ਗਿਆ, ਠੀਕ ਹੈ। ਇਹ ਆਪਣੇ ਲਈ ਨਿਫਟੀ ਦੇ ਕੱਲ੍ਹ ਦੇ ਲੈਵਲ ਰਹਿਣਗੇ ਇੰਪੋਰਟੈਂਟ। ਥੱਲੇ ਵਾਲੇ ਲੈਵਲ ਹੁਣ ਇੰਨੇ ਇੰਪੋਰਟੈਂਟ ਨਹੀਂ ਕਿ ਇਹਨਾਂ ਨੂੰ, ਕਿਉਂਕਿ ਕੱਲ੍ਹ ਨੂੰ ਇੱਥੋਂ ਤੱਕ ਤਾਂ ਆਉਣ ਦੀ ਕੋਈ ਉਮੀਦ ਨਹੀਂ ਗੀ, ਫਿਰ ਵੀ ਅਜੇ ਇਹਨਾਂ ਨੂੰ ਆਪਾਂ ਲਗਾਈ ਰੱਖਾਂਗੇ, ਠੀਕ ਹੈ। ਹੁਣ ਆਪਾਂ ਸੈਂਸੈਕਸ ਦੀ ਗੱਲ ਕਰਦੇ ਹਾਂ। ਸੈਂਸੈਕਸ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਇਹਦੇ ਵਿੱਚ ਦੇਖੋ ਕਿ ਜਿਹੜਾ ਵੀਕਲੀ ਓਪਨਿੰਗ ਦਾ ਲੈਵਲ ਉਹ ਹੈਗਾ 84,177, ਤੇ ਪਰ ਇਹਦੇ ਵਿੱਚ 84,177 ਨਹੀਂ, 84,061, 84,061 ਲੈਵਲ ਦਾ ਤੁਸੀਂ ਧਿਆਨ ਰੱਖਣਾ ਹੈ। ਇਹਦੇ ਉੱਤੇ ਫੇਕ ਬ੍ਰੇਕਆਊਟ ਜੇ ਹੁੰਦਾ ਤਾਂ ਇਥੋਂ ਤੁਹਾਨੂੰ ਰਿਵਰਸਲ ਇਹਦੇ ਵਿੱਚ ਵੇਖਣ ਨੂੰ ਮਿਲ ਸਕਦਾ। ਇਹਦਾ ਚਾਰਟ ਥੋੜ੍ਹਾ ਜਿਹਾ ਵੀਕ ਲੱਗ ਰਿਹਾ ਹੈ ਵੇਖਣ ਦੇ ਵਿੱਚ, ਠੀਕ ਹੈ। ਮਤਲਬ ਕਿ ਉੱਤੇ ਤੱਕ, ਉੱਤੇ ਦਾ ਵਿਊ ਜਿਹੜਾ ਇਹਦਾ ਆਪਾਂ 84,061 ਤੱਕ ਰੱਖਾਂਗੇ, ਇਸ ਤੋਂ ਉੱਤੇ ਨਹੀਂ, ਠੀਕ ਹੈ। ਇਸ ਤੋਂ ਉੱਤੇ ਬਾਅਦ ਦੇ ਵਿੱਚ ਦੇਖਾਂਗੇ, ਕਿਉਂਕਿ ਇਹਦਾ ਗੈਪ ਲੈਵਲ ਇਸ ਜਗ੍ਹਾ 'ਤੇ, ਪਰ ਜਿਹੜੀ ਵੀਕਲੀ ਓਪਨਿੰਗ ਹੈ ਇਹਦੀ ਗੈਪ ਤੋਂ ਉੱਤੇ ਹੈ, ਠੀਕ ਹੈ। ਗੈਪ ਦੇ ਵਿਚਕਾਰ ਆਉਂਦੀ ਹੈ ਆਲਮੋਸਟ, ਤੇ ਜੇ ਆਪਾਂ ਕਲੋਜ਼ਿੰਗ ਲੈਵਲ ਮਾਰਕ ਕਰਨਾ ਹੋਵੇ ਤਾਂ ਉਹ ਵੀ ਬਹੁਤ ਲਾਗੇ ਹੈ। ਇਸ ਕਰਕੇ ਇਹਦਾ ਲੈਵਲ ਇੰਪੋਰਟੈਂਟ ਜਿਹੜਾ ਉਹ 84,061 ਆ, ਤੇ ਜਿਹੜਾ ਇਹਦਾ ਸਪੋਰਟ ਆਪਾਂ ਬਾਇੰਗ ਲਈ ਆਪਾਂ ਨੂੰ ਕੰਮ ਆਊਗਾ ਉਹ ਆਊਗਾ 83,450, ਠੀਕ ਹੈ। 15 ਮਿੰਟ 'ਤੇ ਆਪਾਂ ਦੇਖ ਲੈਂਦੇ ਜਿਹੜੀ ਕਿ ਕੱਲ੍ਹ ਦੇ ਦੀ ਕਲੋਜ਼ਿੰਗ ਹੈ, ਇਹ ਆਪਾਂ ਨੇ ਲਈ ਸਪੋਰਟ ਦਾ ਕੰਮ ਕਰ ਸਕਦੀ ਹੈ। ਇਸ ਤੋਂ ਉੱਤੇ ਜਿਹੜਾ ਡੇ ਹਾਈ ਹੈ ਉਸ ਨੂੰ ਆਪਾਂ ਸਪੋਰਟ ਵਜੋਂ ਫਿਲਹਾਲ ਮੈਂ ਨਹੀਂ ਲੈ ਰਿਹਾ, ਕਿਉਂਕਿ ਜਿਹੜੀ ਆ ਲਾਸਟ ਸਵਿੰਗ ਲੋ ਬਣੀ ਆ ਉਹ ਇਸੇ ਜਗ੍ਹਾ 'ਤੇ ਬਣੀ ਆ, ਠੀਕ ਹੈ। ਬਾਕੀ ਜੇ ਮਾਰਕੀਟ ਇਹ ਗੈਪ ਅਪ ਖੁੱਲ੍ਹਦਾ ਆ, ਗੈਪ ਅਪ ਖੁੱਲ੍ਹ ਕੇ ਸਵਿੰਗ ਲੋ ਦਾ ਬ੍ਰੇਕ ਡਾਊਨ ਕਰ ਦਿੰਦਾ ਹੈ, ਤਾਂ ਫਿਰ ਬਾਊਂਸ 'ਤੇ ਆਪਾਂ ਇਹਦੇ ਵਿੱਚ ਸ਼ਾਰਟ ਪਲਾਨ ਵੀ ਕਰ ਸਕਦੇ ਹਾਂ, ਠੀਕ ਹੈ। ਫਿਰ ਨਿਫਟੀ ਸਾਈਡਵੇਜ਼ ਹੋ ਕੇ ਤੇ ਇਹ ਡਾਊਨ ਸਾਈਡ ਦਾ ਮੂਵ ਵੀ ਦੇ ਸਕਦਾ ਹੈ, ਠੀਕ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਆ। ਪਰ ਉਹ ਕਿਸ ਕੇਸ ਦੇ ਵਿੱਚ ਹੋਊਗਾ? ਜੇ ਡੇ ਹਾਈ ਦਾ ਉੱਤੇ ਓਪਨ ਹੋ ਕੇ ਤੇ ਸਵਿੰਗ ਲੋ ਦਾ ਬ੍ਰੇਕ ਡਾਊਨ ਕਰਦਾ ਹੈ ਤਾਂ, ਇਸ ਸਵਿੰਗ ਲੋ ਦਾ, ਠੀਕ ਹੈ। ਜੇ ਨਹੀਂ ਕਰਦਾ ਹੈ ਤਾਂ ਇੱਥੇ ਫੇਲਡ ਬ੍ਰੇਕ ਡਾਊਨ ਕਰਦਾ ਹੈ ਤਾਂ ਫਿਰ ਉੱਤੇ ਨੂੰ ਜਾ ਸਕਦਾ ਹੈ। ਬਾਕੀ ਫਲੈਟ ਓਪਨ ਹੁੰਦਾ ਹੈ ਤਾਂ ਇਸ ਸਪੋਰਟ ਤੋਂ ਆਪਾਂ ਬਾਇੰਗ ਲਈ ਜਾ ਸਕਦੇ ਹਾਂ, ਇਹ ਸਟਾਪ ਲੋਸ ਲਗਾ ਕੇ, ਜਾਂ ਇੱਥੇ ਕੋਈ ਕੈਂਡਲਸਟਿਕ ਪੈਟਰਨ ਜਾਂ ਫਿਰ 3 ਕੈਂਡਲਸਟਿਕ ਰੂਲ ਦੇਖ ਕੇ ਇਸ ਹਾਈ ਨੂੰ ਆਪਾਂ ਟਾਰਗੇਟ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਨੈਕਸਟ ਟਾਰਗੇਟ ਹੋਊਗਾ ਉਹ ਆਹ ਹਾਈ, ਤੇ ਫਿਰ ਆਪਾਂ ਇਸ ਹਾਈ ਨੂੰ ਟਾਰਗੇਟ ਕਰ ਸਕਦੇ ਹਾਂ ਤੇ ਮੈਕਸੀਮਮ ਆਪਾਂ ਇਸ ਨੂੰ ਉਮੀਦ ਕਰ ਸਕਦੇ ਹਾਂ, ਠੀਕ ਹੈ। ਤੇ ਇਸ ਲੈਵਲ ਦੀ ਬਹੁਤ ਇੰਪੋਰਟੈਂਸ ਰਹੇਗੀ, ਇਹ ਧਿਆਨ ਰੱਖਿਓ। ਇਹ ਤੁਸੀਂ ਮਾਰਕ ਵੀ ਕਰ ਸਕਦੇ ਹੋ, ਠੀਕ ਹੈ। ਇੱਥੋਂ ਆਪਾਂ ਇਸ ਨੂੰ ਮਾਰਕ ਵੀ ਕਰ ਦਿੰਦੇ ਹਾਂ, ਜੋ ਕਿ ਲੈਵਲ ਆਪਣਾ ਬਣੇਗਾ 83,326 ਦੇ ਆਸ-ਪਾਸ। ਬਾਕੀ ਜਿਹੜਾ ਡੇ ਲੋ ਆ ਉਹ ਹੈਗਾ 83,163, ਇੰਪੋਰਟੈਂਟ ਲੈਵਲ। ਤੇ ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।